ਕਿੱਥੇ ਹੈ Pradhan Mantri Fasal Bima Yojana? ਕੋਈ ਇਨਕੁਆਇਰੀ ਹੋਏਗੀ?
ਫਸਲ ਬੀਮਾ ਯੋਜਨਾ ਸਾਡੇ ਲਾਗੂ ਹੀ ਨਹੀਂ ਹੈਗੀ।
ਕੋਈ ਇਨਕੁਆਇਰੀ ਹੋਏਗੀ ਕਿ ਕਿਉਂ ਨਹੀਂ ਹੈਗੀ?
ਨਹੀਂ, ਉਹ ਤਾਂ ਪਿਛਲੇ ਉਹ ਤਾਂ ਬਾਦਲ ਗਵਰਨਮੈਂਟ ਤੋਂ ਲੈ ਕੇ ਅਮਰਿੰਦਰ ਵੇਲੇ ਵੀ ਉਹਨਾਂ ਨੇ ਅਲਾਉ।
ਕਿਹੜੇ ਅਫਸਰ ਨੇ? ਮੈਂ ਮੰਨ ਲਈ ਗੱਲ, ਨਹੀਂ ਹੋਈ, ਨਹੀਂ ਹੋਈ, ਕਿਉਂ ਨਹੀਂ ਹੋਈ?
ਹਾਂ,
ਪੁੱਛਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਮੈਂ ਬਤੌਰ I was director on the board of LIC, ਮੈਂ ਸੈਕਟਰੀ ਬੈਂਕਿੰਗ ਨੂੰ ਕਿਹਾ, ਮੈਂ ਕਿਹਾ ਪੰਜਾਬ ਲਈ ਇੱਕ ਸਪੈਸ਼ਲ ਪਰਪਸ ਵਹੀਕਲ ਡਿਜ਼ਾਈਨ ਕਰੋ, ਤੁਸੀਂ ਇੱਕ ਵਾਰ ਸਾਨੂੰ ਇੰਸ਼ੋਰੈਂਸ ਕਰਕੇ ਦਿਖਾਓ। ਉਹਨਾਂ ਨੇ ਜੋ ਲਿਮਟਿਡ ਭੇਜਿਆ, ਮੈਂ ਤਾਂ ਹੀ ਕਿਹਾ ਇਨਕੁਆਇਰੀ ਹੋਏਗੀ ਵੀ ਕਿਉਂ ਨਹੀਂ ਹੋ ਰਹੀ।
ਕੋਈ ਸਾਡੇ ਪਾਇਲਟ ਪ੍ਰੋਜੈਕਟ ਹੀ ਹੋ ਜਾਏ ਸਾਡੇ।
ਸਾਡੇ ਇੱਕ ਛੋਟੇ ਮੋਟੇ ਅਫਸਰ ਨੇ ਪਾਇਲਟ ਪ੍ਰੋਜੈਕਟ, ਮੈਂ ਜ਼ੋਰ ਲਗਾਇਆ, ਚਿੱਠੀ ਆਈ, ਮੈਂ ਜਾ ਕੇ ਪਲੈਨਿੰਗ ਕਮਿਸ਼ਨ ਦੇ ਵਾਈਸ ਚੇਅਰਮੈਨ ਸੀ ਡਾਕਟਰ ਮੋਂਟੇਕ ਆਹਲੂਵਾਲੀਆ, ਮੈਂ ਉਹਨਾਂ ਨਾਲ ਲੜਿਆ। ਮੈਂ ਕਿਹਾ ਜੀ ਆਪਾਂ ਇੱਕ ਪਾਇਲਟ ਨਹੀਂ ਕਰ ਸਕਦੇ। ਉਹ ਕਹਿੰਦੇ ਇਹ ਦੇਖ ਲਓ ਪੰਜਾਬ ਸਰਕਾਰ ਕੀ ਚਿੱਠੀ, ਉਹ ਲੈਣਾ ਹੀ ਨਹੀਂ ਚਾਹਤੇ। ਹੁਣ ਫਿਰ ਮੈਂ ਆ ਕੇ ਸੀਐਮ ਸਾਹਿਬ ਨੂੰ ਕਿਹਾ, ਪਾਰਟੀਆਂ ਦੀ ਗੱਲ ਨਹੀਂ ਗੀ, ਉਹ ਕਹਿੰਦੇ ਵੀ ਇਹ ਹੋਣੀ ਚਾਹੀਦੀ ਹੈ, ਕਿਉਂ ਨਹੀਂ ਇੱਕ ਜੁਆਇੰਟ ਮੀਟਿੰਗ ਬੁਲਾਈ ਗਈ। ਮੈਂ ਤਾਂ ਕਹਿੰਦਾ ਇਨਕੁਆਇਰੀ ਹੋਵੇ, ਉਹਨੇ ਕਿਸ ਬੇਸ ਤੇ ਕਿਹਾ ਕਿ ਸਾਨੂੰ ਇੰਸ਼ੋਰੈਂਸ ਨਹੀਂ ਚਾਹੀਦੀ? ਅੱਗੇ ਮੱਖੀ ਦਰ ਮੱਖੀ ਦਰ ਮੱਖੀ ਮਾਰਦੇ ਗਏ ਕਿ ਸਾਨੂੰ ਚਾਹੀਦੀ ਨਹੀਂ, ਕਿ ਜੀ ਸਾਡੀ ਰਿਕਾਰਡ ਪ੍ਰੋਡਕਸ਼ਨ, ਇੱਕ ਜੋ ਮੈਨੂੰ ਸੁਣਨ ਲਈ ਮੂੰਹ ਜ਼ਬਾਨੀ ਉਸ ਮੀਟਿੰਗ ਦੇ ਵਿੱਚ ਮਿਲਿਆ ਕਿ ਜੀ ਸਾਡੀ ਤੇ ਰਿਕਾਰਡ ਪ੍ਰੋਡਕਸ਼ਨ ਹੁੰਦੀ, ਸਾਡਾ ਤੇ ਕਦੇ ਲਾਸ ਹੀ ਨਹੀਂ ਹੋਇਆ। ਮੈਂ ਕਿਹਾ ਕਿਹੜੇ ਸਕੂਲੇ ਪੜ੍ਹੇ ਆ, ਇਸ ਲੈਵਲ ਤੇ ਪਹੁੰਚ ਗਏ। ਸੀਐਮ ਸਾਹਿਬ ਨੇ ਮੈਨੂੰ ਸਗੋਂ ਕਿਹਾ ਕਿ ਇਹ ਗੱਲ ਠੀਕ ਨਹੀਂ, ਇਹਨੂੰ ਕਰਨਾ ਚਾਹੀਦਾ ਧਿਆਨ ਦੇ ਨਾਲ, ਇਹਨੂੰ ਦੁਬਾਰਾ ਰੀਅਸੈਸ ਕਰਾਓ।
ਪਰ ਸੀਐਮ ਤਾਂ ਅਲਟੀਮੇਟ ਅਥਾਰਟੀ ਕਰ ਲੈਂਦੇ।
ਕਿੱਥੇ ਗਵਾਚ ਗਿਆ ਉਹ? ਬਾਅਦ ਚ ਮੈਨੂੰ 3 ਮਹੀਨੇ ਬਾਅਦ ਮੈਂ ਇੱਕ ਹੋਰ ਚਿੱਠੀ ਤੇ ਕਿਹਾ ਵੀ ਤੁਸੀਂ ਦੱਸੋ ਕਿਉਂ ਨਹੀਂ ਕਰ ਰਹੇ।